ਅੱਜ ਹਲਕਾ ਕਪੂਰਥਲਾ ਦੇ ਵਿੱਚ ਜੋ ਸਾਡੇ ਮਾਨਯੋਗ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਕਪੂਰਥਲਾ ਦੀ ਜ਼ਿੰਮੇਵਾਰੀ ਮੇਰੇ ਵੀਰ ਗੁਰਸ਼ਰਨ ਸਿੰਘ ਕਪੂਰ ਜੀ ਨੂੰ ਦਿੱਤੀ ਆ, ਉਹਨਾਂ ਨੇ ਅੱਜ ਇੱਥੇ ਦਫ਼ਤਰ ਖੋਲ੍ਹਿਆ ਤੇ ਜਿਹੜਾ ਚੋਣ ਮੁਹਿੰਮ ਦਾ ਆਗਾਜ਼ ਕੀਤਾ ਮਹਾਰਾਜ ਦਾ ਓਟ ਆਸਰਾ ਲੈ ਕੇ। ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਹੋਏ, ਫਿਰ ਕੀਰਤਨ ਹੋਏ, ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਓਟ ਆਸਰਾ ਲਿਆ ਮਹਾਰਾਜ ਦਾ। ਅੱਜ ਜਿਹੜਾ ਅਸੀਂ ਚੋਣ ਮੁਹਿੰਮ ਦਾ ਆਗਾਜ਼ ਇੱਥੋਂ ਕਰ ਦਿੱਤਾ। ਕਪੂਰਥਲਾ ਦੀ ਜਿਹੜੀ ਸੀਟ ਆ, ਉਹ ਬਹੁਤ ਵੱਡੇ ਮਾਰਜਨ ਦੇ ਨਾਲ ਅਸੀਂ ਜਿਹੜੀ ਆ ਇਸ ਵਾਰ ਜਿੱਤ ਕੇ, ਜਿਹੜੀ ਲੋਕ ਸਭਾ ਦੀ ਸੀਟ ਆ ਸਾਡੀ ਖਡੂਰ ਸਾਹਿਬ ਦੀ, ਉਹਦੇ ਵਿੱਚ ਹਲਕਾ ਜਿਹੜਾ ਕਪੂਰਥਲਾ ਆ, ਇਹ ਵੱਡੀ ਲੀਡ ਦੇ ਨਾਲ ਇੱਥੋਂ ਜਿੱਤੇਗਾ ਤੇ ਜਿਹੜੀ ਸਾਡੀ ਲੋਕ ਸਭਾ ਦਾ ਜਿਹੜਾ ਮੈਂਬਰ ਪਾਰਲੀਮੈਂਟ ਸਾਡਾ ਬਣ ਕੇ ਜਿਹੜੇ ਆ ਉਹ ਲੋਕ ਸਭਾ ਦੇ ਵਿੱਚ ਜਾਣਗੇ।
ਮੈਡਮ ਜੀ,
ਜਿਸ ਤਰ੍ਹਾਂ ਕਿ ਤੁਸੀਂ ਸਟੇਜ ਤੋਂ ਤਾੜਨਾ ਵੀ ਕੀਤੀ ਹੈਗੀ ਹੈ ਕਿ ਇਕੱਠੇ ਹੋ ਜਾਓ, ਜੇ ਕੋਈ ਮਨ ਮੁਟਾਵ ਹੈਗਾ ਮਿਟਾ ਲਓ। ਪਿਛਲੇ ਦਿਨੀਂ ਇੱਕ ਪ੍ਰੋਗਰਾਮ ਦੇ ਵਿੱਚ ਦੋ ਸੀਨੀਅਰ ਆਗੂ ਆਪਸ ਵਿੱਚ ਇਸ ਤਰ੍ਹਾਂ ਉਲਝੇ, ਇੱਕ ਦੂਜੇ ਤੇ ਕਈ ਆਰੋਪ ਲਾਏ ਔਰ ਬਹੁਤ ਦੂਰ ਤੱਕ ਗੱਲ ਗਈ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਪਰਿਵਾਰ ਦੇ ਵਿੱਚ ਜਦੋਂ ਅਸੀਂ ਪਰਿਵਾਰ 'ਚ ਹੁੰਨੇ ਆ ਤੇ ਪਰਿਵਾਰ ਵਿੱਚ ਵੀ ਲੜਾਈਆਂ ਹੁੰਦੀਆਂ ਰਹਿੰਦੀਆਂ। ਚਲੋ ਕੋਈ ਗੱਲ ਨਹੀਂ, ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਵੀ ਇਹਨਾਂ ਦੇ ਗੁੱਸੇ ਗਿਲੇ ਸੀਗੇ, ਉਹ ਅੱਜ ਖਤਮ ਹੋ ਗਏ ਆ। ਮਹਾਰਾਜ ਦੇ ਅ, ਹਜ਼ੂਰੀ ਦੇ ਵਿੱਚ ਇਹਨਾਂ ਨੇ ਜਿਹੜੇ ਆਪਣੇ ਗੁੱਸੇ ਗਿਲੇ ਆ, ਉਹ ਅੱਜ ਖਤਮ ਕਰ ਦਿੱਤੇ ਆ, ਕਿਉਂਕਿ ਥੋੜੀਆਂ ਬਹੁਤੀਆਂ ਜਦੋਂ ਅਸੀਂ ਕੰਮ ਕਰਦੇ ਆ ਪਾਰਟੀ ਦੇ ਵਿੱਚ ਇੱਕ ਪਲੇਟਫਾਰਮ ਤੇ ਖੜ ਕੇ, ਤੇ ਉੱਥੇ ਕੋਈ ਨਾ ਕੋਈ ਉ- ਉੱਚਾ ਨੀਵਾਂ ਹੋ ਜਾਂਦਾ। ਕੋਈ ਗੱਲ ਨਹੀਂ, ਇਹ ਆਪਣਾ ਪਰਿਵਾਰ ਆ ਸਾਡਾ ਆਮ ਆਦਮੀ ਪਾਰਟੀ ਦਾ। ਜੇ ਕੋਈ ਪਿਛਲੇ ਦਿਨਾਂ ਦੇ ਵਿੱਚ ਕੋਈ ਹੋਈ ਵੀ ਆ ਇਹਨਾਂ ਦੀ, ਤੇ ਅੱਜ ਇਹਨਾਂ ਨੇ ਸਾਰੇ ਗੁੱਸੇ ਗਿਲੇ ਜਿਹੜੇ ਮਿਟਾ ਕੇ ਕਪੂਰਥਲੇ ਦੇ ਵਿੱਚ ਇੱਕ ਟੀਮ ਬਣ ਕੇ ਜਿਹੜਾ ਇਹ ਅਰਵਿੰਦ ਕੇਜਰੀਵਾਲ ਜੀ ਦੇ ਝੰਡੇ ਥੱਲੇ ਸਾਰੇ ਕੰਮ ਕਰਨਗੇ ਤੇ ਇੱਥੋਂ ਬਹੁਤ ਵੱਡੀ ਲੀਡ ਦੇ ਨਾਲ ਜਿਹੜੀ ਆ ਕਪੂਰਥਲਾ ਦੀ ਸੀਟ ਜਿੱਤਾਂਗੇ।
ਜਿਸ ਤਰ੍ਹਾਂ ਕਿ ਕਪੂਰਥਲਾ ਦੇ ਵਿੱਚ ਐਮਐਲਏ ਰਾਣਾ ਗੁਰਜੀਤ ਸਿੰਘ ਆਪਣੇ ਉਹਨੇ ਗੁਰਸ਼ਰਨ ਸਿੰਘ ਕਪੂਰ ਜੀ ਨੇ ਕਿਹਾ ਕਿ ਰਾਣਾ ਗੁਰਜੀਤ ਸਿੰਘ ਨੂੰ ਯੂਪੀ ਦਾ ਭਈਆ ਯੂਪੀ ਛੱਡਣਾ, ਸੁਖਪਾਲ ਖਹਿਰਾ ਨੇ ਵੀ ਕਿਹਾ, ਉਹ ਆਪ ਵੀ ਇਹ ਜੇਲ੍ਹ ਦੇ ਵਿੱਚ ਚਲ ਗਏ, ਕਿ ਇੱਦਾਂ ਹੋਏਗਾ ਕਿ?